ਤੇ ਗੱਲ ਕਰਾਂਗੇ ਚੰਡੀਗੜ੍ਹ ਦੀ। ਚੰਡੀਗੜ੍ਹ 'ਚ ਪਾਣੀ ਦੀ ਬਰਬਾਦੀ ਕਰਨ ਵਾਲਿਆਂ ਤੇ ਹੁਣ ਐਕਸ਼ਨ ਸ਼ੁਰੂ ਹੋ ਗਿਆ ਤੇ ਪਹਿਲੇ ਹੀ ਦਿਨ ਪਾਣੀ ਦੀ ਬਰਬਾਦੀ ਤੇ ਸਤਵੰਜਾ ਲੋਕਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਇਸ ਨਾਲ ਹੀ ਪੀਣ ਵਾਲੇ ਪਾਣੀ ਦੇ ਨਾਲ ਕਾਰ ਬਾਈਕ ਧੋਣ ਵਾਲੇ ਬਾਰਾਂ ਲੋਕਾਂ ਦੇ ਵੀ ਚਲਾਨ ਪ੍ਰਸ਼ਾਸਨ ਵੱਲੋਂ ਕੱਟੇ ਗਏ ਨੇ ਤੇ ਦੱਸ ਗਾਰਡਨ 'ਚ ਪਾਣੀ ਲਾਉਣ ਤੇ ਵਿਹੜਾ ਧੋਣ ਵਾਲਿਆਂ ਦੇ ਵੀ ਚਲਾਨ ਕੱਟੇ ਗਏ ਨੇ। ਮਕਾਨ ਮਾਲਕਾਂ ਨੂੰ ਪਾਣੀ ਦੇ ਬਿੱਲ ਨਾਲ ਜੋੜ ਕੇ ਹੀ ਅੱਜ ਚਲਾਨ ਜੋ ਹੈ ਉਹ ਭੇਜਿਆ ਜਾਏਗਾ ਤੇ ਨਗਰ ਨਿਗਮ ਦੇ ਵੱਲੋਂ ਫੀਲਡ 'ਚ ਭੇਜੀਆਂ ਗਈਆਂ ਸੀਗੀਆਂ ਅਠਾਰਾਂ ਟੀਮਾਂ, ਜਿਨ੍ਹਾਂ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਅੱਜ ਜੋ ਖਾਸ ਧਿਆਨ ਇਸ ਦਾ ਰੱਖਿਆ ਜਾਏਗਾ ਕਿ ਜੋ ਲੋਕ ਨੇ ਉਹ ਪਾਣੀ ਦੀ ਦੁਰਵਰਤੋਂ ਕਿਸ ਤਰੀਕੇ ਨਾਲ ਕਰ ਰਹੇ ਨੇ। ਤਿੰਨ ਵਾਰ ਚਲਾਨ ਹੋਣ ਤੋਂ ਬਾਅਦ ਜੋ ਵਾਟਰ ਕਨੈਕਸ਼ਨ ਹੈ ਉਹੀ ਕੱਟ ਦਿੱਤਾ ਜਾਏਗਾ ਤੇ ਕਿਤੇ ਨਾ ਕਿਤੇ ਸਖਤੀ ਵੇਖਣ ਨੂੰ ਮਿਲ ਰਹੀ ਹੈ। ਤੀਹ ਜੂਨ ਤੱਕ ਇਸੇ ਤਰੀਕੇ ਨਾਲ ਜੋ ਸਖਤੀ ਹੈ ਉਹ ਜਾਰੀ ਰਹੇਗੀ ਤੇ ਹਰ ਵਾਰ ਇਸ ਕਿਸਮ ਦਾ ਜੋ ਆਰਡਰ ਪਾਸ ਕੀਤੇ ਜਾਂਦੇ ਨੇ ਤੇ ਇਸ ਵਾਰ ਫਿਰ ਤੋਂ ਆਰਡਰ ਪਾਸ ਕੀਤੇ ਜਾ ਚੁੱਕੇ ਨੇ। ਇਸ ਦੇ ਵਿਚਾਲੇ ਦੱਸ ਕੇ ਪਹਿਲੇ ਹੀ ਦਿਨ ਪਾਣੀ ਦੀ ਬਰਬਾਦੀ ਕਰਨ ਤੇ ਸਤਵੰਜਾ ਲੋਕਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਹੇਠਲੇ ਪਾਸੇ ਤਸਵੀਰ ਤੁਹਾਨੂੰ ਵਿਖਾ ਰਹੇ ਕਿਉਂਕਿ ਗਰਮੀ ਕਾਫੀ ਵੱਧ ਚੁੱਕੀ ਹੈ। ਇਸ ਦੇ ਵਿਚਾਲੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਲੋਕਾਂ ਦੇ ਵੱਲੋਂ ਪਾਣੀ ਦੀ ਦੁਰਵਰਤੋਂ ਕੀਤੀ ਜਾਂਦੀ ਹੈ, ਵਿਹੜੇ ਧੋਤੇ ਜਾਂਦੇ ਨੇ, ਆਪਣੀ ਕਾਰਾਂ ਗੱਡੀਆਂ ਧੋਤੀਆਂ ਜਾਂਦੀਆਂ ਨੇ, ਜਿਸ ਦੇ ਚਲਦੇ ਆ ਹਦਾਇਤਾਂ ਜਾਰੀ ਕੀਤੀਆਂ ਗਈਆਂ। ਜੇ ਤੁਸੀਂ ਵਿਹੜਾ ਵੀ ਧੋਣਾ ਹੈ ਤੇ ਬਾਲਟੀ 'ਚ ਪਾਣੀ ਭਰ ਕੇ ਉਸ ਦੇ ਨਾਲ ਸਫਾਈ ਕੀਤੀ ਜਾਏ। ਜੇ ਕਾਰਾਂ ਵੀ ਧੋਣੀਆਂ ਨੇ ਤੇ ਉਸ 'ਚ ਪਾਈਪ ਦਾ ਇਸਤੇਮਾਲ ਨਾ ਕੀਤਾ ਜਾਏ, ਜੋ ਬਾਲਟੀ 'ਚ ਪਾਣੀ ਭਰ ਕੇ ਆਪਣੀ ਕਾਰ ਨੂੰ ਧੋਇਆ ਜਾਏ। ਤੇ ਇਸ ਵਿਚਾਲੇ ਹੁਣ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਖਾਸ ਧਿਆਨ ਟੀਮਾਂ ਦੇ ਵੱਲੋਂ ਰੱਖਿਆ ਜਾਏਗਾ ਤੇ ਇਸ ਵਿਚਾਲੇ ਤੁਰੰਤ ਐਕਸ਼ਨ ਲਿਆ ਜਾਏਗਾ ਤੇ ਲੋਕਾਂ ਨੂੰ ਨੋਟਿਸ ਜਾਰੀ ਕੀਤੇ ਜਾਣਗੇ। ਦੱਸ ਕੇ ਨਗਰ ਨਿਗਮ ਦੇ ਵੱਲੋਂ ਫੀਲਡ 'ਚ ਅਠਾਰਾਂ ਟੀਮਾਂ ਭੇਜੀਆਂ। ਮੇਰਾ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਜਾਨਣਾ ਚਾਹਾਂਗੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦਾ ਐਕਸ਼ਨ ਨਜ਼ਰ ਨੂੰ ਆ ਰਿਹਾ ਹੈ ਕਿਤੇ ਨਾ ਕਿਤੇ ਗਰਮੀ ਵੱਧਦੀ ਵੇਖ ਕੇ?
ਦੇਖੋ ਸਰਬਜੋਤ, ਚੰਡੀਗੜ੍ਹ ਨਗਰ ਨਿਗਮ ਵੱਲੋਂ ਹੁਣ ਹਾਲਾਂਕਿ ਇਸ ਬਾਰੇ ਵੀ ਕਾਫੀ ਸਖਤ ਕਦਮ ਚੁੱਕੇ ਨੇ, ਕਿਉਂਕਿ ਜਿਹੜਾ ਵੀ ਪਾਣੀ ਦੀ ਵੇਸਟੇਜ ਕਰੇਗਾ ਹੁਣ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹੂੰ
ਕੱਲ ਪਹਿਲਾ ਦਿਨ ਸੀ ਔਰ ਪਹਿਲੇ ਦਿਨ ਹੀ ਪੂਰੇ ਚੰਡੀਗੜ੍ਹ ਦੇ ਵਿੱਚ ਅਠਾਰਾਂ ਟੀਮਾਂ ਬਣਾਈ ਗਈਆਂ, ਚਾਹੇ ਉਹ ਕੋਈ ਪਾਣੀ ਦੀ ਬਰਬਾਦੀ ਕਰੇ ਜਾਂ ਕੋਈ ਲੀਕੇਜ ਜਿਹੜੀ ਹੈਗੀ ਹੈ, ਗੱਡੀਆਂ ਜਿਹੜੀ ਹੈਗੀ ਹੈ ਧੋਣ, ਆਪਣੇ ਗਾਰਡਨ ਨੂੰ ਪਾਣੀ ਦੇਣ, ਇਹ ਸਾਰਿਆਂ ਦੀ ਹੁਣ ਚੈਕਿੰਗ ਹੋ ਰਹੀ ਹੈ। ਕੱਲ ਸਤਵੰਜਾ ਲੋਕਾਂ ਨੂੰ ਨੋਟਿਸ ਦਿੱਤਾ ਗਿਆ, ਬਾਰਾਂ ਲੋਕਾਂ ਦੇ ਚਲਾਨ ਕੀਤੇ ਗਏ ਨੇ ਜੋ ਕਿ ਆਪਣੇ ਘਰ ਦੇ ਬਾਹਰ ਗੱਡੀਆਂ ਧੋ ਰਹੇ ਸੀਗੇ ਜਾਂ ਫਿਰ ਗਾਰਡਨ 'ਚ ਪਾਣੀ ਦੇ ਰਹੇ ਸੀ।
ਹੂੰ
ਬਾਰਾਂ ਲੋਕਾਂ ਦੇ ਚਲਾਨ ਕੀਤੇ। ਉਹ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਅਠਾਰਾਂ ਟੀਮਾਂ ਬਣਾਈ ਗਈਆਂ।
ਹੂੰ
ਸਵੇਰੇ ਤੇ ਸ਼ਾਮ ਦਾ ਟਾਈਮ ਰੱਖਿਆ ਗਿਆ, ਸਵੇਰੇ ਸਾਢੇ ਪੰਜ ਤੋਂ ਲੈ ਕੇ ਸਵੇਰੇ ਸਾਢੇ ਅੱਠ ਤੱਕ, ਯਾਨੀ ਕਿ ਤਿੰਨ ਚਾਰ ਘੰਟੇ ਜਿਹੜੀ ਟੀਮਾਂ ਹੈ ਉਹ ਘੁੰਮਣਗੀ। ਉਸ ਤੋਂ ਬਾਅਦ ਸ਼ਾਮ ਨੂੰ ਸਾਢੇ ਪੰਜ ਤੋਂ ਲੈ ਕੇ ਸਾਢੇ ਅੱਠ ਨੌ ਵਜੇ ਤੱਕ ਜਿਹੜੀ ਟੀਮਾਂ ਹੈ ਉਹ ਘੁੰਮਣਗੀਆਂ।
ਹੂੰ
ਹਾਲਾਂਕਿ ਇਹਦੇ ਵਿੱਚ ਬੜਾ ਹੀ ਕਲੀਅਰ ਇੰਸਟਰਕਸ਼ਨ ਹੈ, ਜਿਹੜੇ ਕਮਿਸ਼ਨਰ ਨੇ ਚੰਡੀਗੜ੍ਹ ਦੇ ਅਨੀਤਾ ਮਿੱਤਰਾ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਤੀਜੀ ਵਾਰੀ ਇਸ ਤਰ੍ਹਾਂ ਦਾ ਆਫੈਂਸ ਕਰਦਾ ਤਾਂ ਉਹਦਾ ਪਾਣੀ ਦਾ ਕਨੈਕਸ਼ਨ ਵੀ ਕੱਟ ਦਿੱਤਾ ਜਾਏਗਾ।
ਹੂੰ
ਹਾਲਾਂਕਿ ਇਹ ਜਿਹੜਾ ਚਲਾਨ ਹੈ ਇਹਦੀ ਰਾਸ਼ੀ ਜਿਹੜੀ ਹੈ ਪਚਪਨ ਸੌ ਬਾਰਾਂ ਯਾਨੀ ਕਿ ਪੰਜ ਪੰਜ ਇੱਕ ਦੋ ਦਿੱਤੀ ਗਈ ਹੈ, ਜੋ ਕਿ ਪਾਣੀ ਦਾ ਜਿਹੜਾ ਬਿੱਲ ਹੈ ਉਹਦੇ ਨਾਲ ਹੀ ਜੁੜ ਕਰ ਆਏਗੀ।
ਹੂੰ
ਉਹਦਾ ਨੋਟਿਸ ਦਿੱਤਾ ਜਾਏਗਾ, ਉਹਦਾ ਘਰ ਦਾ ਨੰਬਰ ਲੈ ਕੇ ਪੂਰਾ ਨੋਟਿਸ ਦੇਣ ਤੋਂ ਬਾਅਦ ਉਹਦਾ ਜਿਹੜਾ ਪਾਣੀ ਦਾ ਬਿੱਲ ਆਏਗਾ, ਵਾਟਰ ਬਿੱਲ ਜਿਹੜਾ ਹੈ, ਉਹਦੇ ਵਿੱਚ ਜੋੜੀ ਜਾਏਗੀ। ਔਰ ਇਹ ਜਿਹੜਾ ਅਭਿਆਨ ਹੈ, ਇਹ ਐਮਸੀ ਦੀ ਜਿਹੜੀ ਸਖਤੀ ਹੈ, ਇਹ ਤੀਹ ਜੂਨ ਤੱਕ ਜਿਹੜੀ ਹੈ ਉਹ ਕੀਤੀ ਗਈ ਹੈ।
ਹੂੰ
ਔਰ ਇਹਦੇ ਵਿੱਚ ਬੜਾ ਹੀ ਕਲੀਅਰ ਇੰਸਟਰਕਸ਼ਨ ਹੈ ਕਿ ਕਿਸੇ ਨੂੰ ਵੀ ਛੱਡਿਆ ਨਹੀਂ ਜਾਏਗਾ। ਜੇਕਰ ਕੋਈ ਪਾਣੀ ਦੀ ਬਰਬਾਦੀ ਕਰਦਾ, ਕੋਈ ਵੇਸਟੇਜ ਕਰਦਾ ਹੈ ਜਾਂ ਕੋਈ ਗੱਡੀ ਧੋਂਦਾ ਹੈ ਪਾਈਪ ਲਾ ਕੇ, ਤਾਂ ਉਹਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਸਖਤ ਕੀਤੀ ਜਾਏਗੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਪਾਣੀ ਦੀ ਦੁਰਵਰਤੋਂ ਕਰਨ ਤੇ ਲੋਕਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ। ਪਹਿਲੇ ਦਿਨ ਸਤਵੰਜਾ ਨੋਟਿਸ ਜਾਰੀ ਕੀਤੇ ਗਏ ਨੇ। ਇਸ ਦੇ ਵਿਚਾਲੇ ਜੇ ਤੀਜੀ ਵਾਰ ਕਿਸ ਨੂੰ ਨੋਟਿਸ ਜਾਰੀ ਹੁੰਦਾ ਹੈ ਤੇ ਉਸ ਦਾ ਪਾਣੀ ਦਾ ਕਨੈਕਸ਼ਨ ਹੀ ਕੱਟਿਆ ਜਾਏਗਾ ਤੇ ਤੀਹ ਜੂਨ ਤੱਕ ਆ ਸਖਤੀ ਮਿਊਨਿਸਪਲ ਕਾਰਪੋਰੇਸ਼ਨ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਜਾਰੀ ਰਹੇਗੀ।